ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਪਹਿਲਾਂ ਸਰਕਾਰ ਦੀ ਚੱਲ ਰਹੀ ਆ ਤੇ ਉਸ ਦੇ ਤਹਿਤ ਜਿਹੜੇ ਅੱਜ ਕੁਝ ਕਮੇਟੀਆਂ ਦਾ ਗਠਨ ਕੀਤਾ ਗਿਆ ਹੈ, ਪਿੰਡਾਂ ਦੇ ਪਹਿਰੇਦਾਰ ਜਿਹੜੇ ਲਾਏ ਗਏ ਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਵਧੀਆ ਸ਼ਲਾਘਾਯੋਗ ਕਦਮ ਆ ਸਰਕਾਰ ਦਾ ਤੇ ਸਰਕਾਰ ਨੂੰ ਵਧਾਈ ਵੀ ਦਿੰਨੇ ਆ। ਸੋ ਮੈਂ ਥੋੜਾ ਜਿਹਾ ਇੱਥੇ ਬੇਨਤੀ ਇਹ ਕਰੂੰਗਾ, ਮੈਂ ਪਿੰਡ ਬਜਵਾੜੇ ਤੋਂ ਸਰਪੰਚ, ਅਸੀਂ ਮੋਹਤਬਰ ਪਿੰਡਾਂ ਦੇ ਹੋਣ ਦੇ ਨਾਤੇ ਸਾਨੂੰ ਵੀ ਥੋੜਾ ਜਿਹਾ ਸਰਕਾਰ ਦਾ ਇਸ ਮੁਹਿੰਮ ਦੇ ਵਿੱਚ ਸਾਥ ਦੇਣਾ ਚਾਹੀਦਾ। ਜੇ ਅਸੀਂ ਸਰਕਾਰ ਨੂੰ ਜਾਂ ਪੁਲਿਸ ਨੂੰ ਘਰ ਬੈਠ ਕੇ ਬਲੇਮ ਕਰੀਏ ਕਿ ਸਰਕਾਰ ਜਾਂ ਪੁਲਿਸ ਕੁਝ ਕਰਦੀ ਨਹੀਂ ਆ, ਥੋੜਾ ਜਿਹਾ ਮੈਂ ਇਸ ਚੀਜ਼ ਤੋਂ ਗੁਰੇਜ਼ ਕਰੂੰਗਾ, ਕਿਉਂਕਿ ਜਿੰਨਾ ਚਿਰ ਅਸੀਂ ਆਵਾਮ ਜਿਹੜੀ ਆ, ਪਬਲਿਕ ਜਿਹੜੀ ਆ, ਸਰਕਾਰ ਦੇ ਨਾਲ ਜਾਂ ਪੰਜਾਬ ਪੁਲਿਸ ਦੇ ਨਾਲ ਨਹੀਂ ਸਟੈਂਡ ਕਰਦੀ, ਓਨਾ ਚਿਰ ਜਿਹੜਾ ਇਹ ਜਿਹੜਾ ਯੁੱਧ ਨਸ਼ੇ ਦਾ ਵਿਰੋਧ ਆ ਸਾਡਾ ਅਧੂਰਾ ਆ। ਸਾਨੂੰ ਪਿੰਡ ਵਾਲਿਆਂ ਨੂੰ, ਮੋਹਤਬਰ ਵਿਅਕਤੀਆਂ ਨੂੰ, ਸਾਰਿਆਂ ਨੂੰ ਇਸ ਇਹਨਾਂ ਦੇ ਨਾਲ ਵੱਧ ਚੜ੍ਹ ਕੇ ਹੁੰਗਾਰਾ ਭਰਨਾ ਚਾਹੀਦਾ, ਫਿਰ ਹੀ ਆਪਾਂ ਕਿਤੇ ਨਾ ਕਿਤੇ ਇਹ ਜਿਹੜਾ ਯੁੱਧ ਨਸ਼ੇ ਦਾ ਵਿਰੋਧ ਛਿੜਿਆ ਆ, ਅਸੀਂ ਇਹਦੇ ਤੇ ਕੋਈ ਜਿੱਤ ਪ੍ਰਾਪਤ ਕਰ ਸਕਦੇ ਆ। ਨਹੀਂ ਤਾਂ ਹਾਲਾਤ ਜਿਹੜੇ ਆ ਉਹ ਕੋਈ ਜਿੰਨਾ ਚਿਰ ਆਮ ਜਿਹੜੀ ਪਬਲਿਕ ਆ ਉਹ ਸਾਥ ਹੀ ਨਹੀਂ ਦਿੰਦੀ, ਓਨਾ ਚਿਰ ਜਿਹੜੇ ਹਾਲਾਤ ਆ ਇਹ ਮੇਰੇ ਹਿਸਾਬ ਨਾਲ ਨਹੀਂ ਸੁਧਰਨੇ। ਆਮ ਪਬਲਿਕ ਨੂੰ ਜਿਹੜਾ ਹੈਗਾ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜਨਾ ਪੈਣਾ, ਫਿਰ ਹੀ ਕਿਤੇ ਨਾ ਕਿਤੇ ਅਸੀਂ ਜਿਹੜਾ ਹੈਗਾ ਜਿੱਤ ਪ੍ਰਾਪਤ ਕਰ ਸਕਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੀ ਸਰਕਾਰ ਸ੍ਰੀ ਭਗਵੰਤ ਸਿੰਘ ਮਾਨ ਜੀ ਹੋਣੀਂ ਜੋ ਇਹ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੈ, ਇਹ ਬਹੁਤ ਅੱਛੀ ਮੁਹਿੰਮ ਹੈ। ਜਿਹੜੇ ਕਿ ਸਾਡੇ ਨੌਜਵਾਨ ਇਸ ਨਸ਼ੇ ਦੇ ਵਿੱਚ ਆ ਕੇ ਨਸ਼ਟ ਹੋ ਰਹੇ ਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਆ ਸਰਕਾਰ ਦਾ, ਜੋ ਕਿ ਸਰਕਾਰ ਅੱਛੇ ਕੰਮ ਕਰਦੀ ਆ ਔਰ ਨਵਾ- ਨੌਜਵਾਨਾਂ ਦੀ ਜ਼ਿੰਦਗੀ ਨੂੰ ਨ- ਮੁਕਤ ਹੋਣ ਤੋਂ ਬਚਾਉਂਦੀ ਆ। ਸੋ ਅਸੀਂ ਇਹੀ ਕਹਿੰਦੇ ਆ ਵੀ ਨਸ਼ਾ ਨਾ ਕਰੋ ਔਰ ਪੁਲਿਸ ਪ੍ਰ- ਪ੍ਰਸ਼ਾਸਨ ਦਾ ਸਾਥ ਦਿਓ ਤੇ ਉਹ ਸਾਡੇ ਨਾਲ, ਅਸੀਂ ਉਹਨਾਂ ਨਾਲ ਖੜੇ ਆ, ਉਹ ਸਾਡੇ ਨਾਲ ਖੜੇ ਆ। ਤੇ ਇਸੇ ਅਸੀਂ ਕਹਿਣਾ ਚਾਹੁੰਦੇ ਹਾਂ, ਨਸ਼ੇ ਬੰਦ ਕਰੋ। ਨਸ਼ਿਆਂ ਦੇ ਨਾਲ ਜਿਹੜੀ ਜ਼ਿੰਦਗੀ ਆ ਸਾਡੀ ਬਰਬਾਦ ਹੋ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੋਗਰਾਮ ਇੱਥੇ ਰੱਖਿਆ ਗਿਆ ਡੀਏਵੀ ਸਕੂਲ ਦੇ ਵਿੱਚ, ਕੀ ਪ੍ਰੋਗਰਾਮ ਸਰ?
ਇਹ ਪ੍ਰੋਗਰਾਮ ਹੈ ਕਿ ਜਿਹੜੀਆਂ ਵਾਰਡ ਡਿਫੈਂਸ ਕਮੇਟੀਆਂ ਸੀਗੀਆਂ ਔਰ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਹੈਗੀਆਂ, ਕਰੀਬ ਬਾਰਾਂ ਸੌ ਪੱਚੀ ਦੇ ਕਰੀਬ ਇਹ ਕਮੇਟੀਆਂ ਨੇ ਟੋਟਲ, ਔਰ ਮੈਂਬਰ ਜਿਹੜੇ ਇਹਨਾਂ ਦੇ ਬਣੇ ਬਾਰਾਂ ਸੌ ਪੱਚੀ ਦੇ ਇੱਕ ਸੌ ਛੱਤੀ ਦੇ ਕਰੀਬ ਇਹ ਕਮੇਟੀਆਂ ਹੈਗੀਆਂ, ਔਰ ਇਹਨਾਂ ਨੇ ਬੜਾ ਅੱਛਾ ਸਹਿਯੋਗ ਜਿਹੜਾ ਸਾਨੂੰ ਦਿੱਤਾ ਹੈ ਅਹ ਨਸ਼ੇ ਨੂੰ ਠੱਲ੍ਹ ਪਾਉਣ ਦੇ ਵਿੱਚ। ਔਰ ਅੱਜ ਜਿਹੜੀ ਰੇਸ਼ੋ ਡਾਊਨ ਨਸ਼ੇ ਦੀ ਗਈ ਹੈ, ਉਹ ਇਹਨਾਂ ਦੇ ਸਦਕਾ ਹੀ ਹੈ। ਪੁਲਿਸ ਦਾ ਪ੍ਰਯਾਸ ਤੇ ਬਹੁਤ ਕਾਮਯਾਬ ਰਿਹਾ। ਸ- ਅਸੀਂ ਇਸ ਕੰਮ ਦੇ ਵਿੱਚ ਕਾਫੀ ਕਾਮਯਾਬ ਰਹੇ ਹਾਂ ਔਰ ਇਹਨਾਂ ਦੀ ਅ, ਸਹਿਯੋਗ ਦੇ ਨਾਲ ਹੀ ਰਹੇ ਹਾਂ। ਔਰ ਅੱਜ ਇਹ ਜਿਹੜੀ ਕਮੇਟੀਆਂ ਨੇ, ਇਹਨਾਂ ਨੂੰ ਕਮੇਟੀਆਂ ਨੂੰ ਬਕਾਇਦਾ ਤੌਰ ਦੇ ਉੱਤੇ ਇੱਕ ਕਾਰਡ ਵਗੈਰਾ ਇਸ਼ੂ ਇਸ਼ੂ ਕੀਤੇ ਨੇ, ਜਿਹਦੇ 'ਚ ਐਸਐਚਓ ਦੀ ਸਟੈਂਪ ਲੱਗੇਗੀ ਔਰ ਇਹ ਆਪ ਜਿਹੜਾ ਨਸ਼ਿਆਂ ਵਿਰੁੱਧ ਜਿਹੜਾ ਕੰਮ ਕਰ ਰਹੇ ਨੇ, ਉਹਦੇ ਮੁਤਾਬਕ ਸਾਨੂੰ ਸਹਿਯੋਗ ਜਿਹੜਾ ਇਹ ਦਿੰਦੇ ਰਹਿਣਗੇ ਤੇ ਅਸੀਂ ਇਸੇ ਤਰ੍ਹਾਂ ਹੀ ਅੱਗੇ ਜਿਹੜੀ ਹੈਗੀ ਆ ਉਹ ਆਪਣੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਹਨੂੰ ਅਸੀਂ ਜਾਰੀ ਰੱਖਾਂਗੇ। ਕਰੀਬ ਅਸੀਂ ਆਪਣੀ ਸਬ ਡਿਵੀਜ਼ਨ ਦੀ ਗੱਲ ਕਰੀਏ ਤੇ ਚਾਰ ਸੌ ਦੇ ਕਰੀਬ ਅਸੀਂ ਜਿਹੜਾ ਬੰਦਾ ਉਹ ਬੁੱਕ ਕੀਤਾ ਔਰ ਸਿਟੀ ਦੇ ਵਿੱਚ ਇਸ ਗੱਲ ਦਾ ਬੜਾ ਅੱਛਾ ਮੈਸੇਜ ਜਾਂਦਾ ਕਿ ਨਸ਼ਿਆਂ ਦਾ ਪਹਿਲੇ ਨਾਲੋਂ ਕਾਫੀ ਜ਼ਿਆਦਾ ਜਿਹੜਾ ਉਹ ਠੱਲ ਪਈ ਹੈ।
ਜੈ ਭਾਰਤ।
ਧੰਨਵਾਦ।
ਮੈਂ ਕੰਚਨ ਦਿਓਲ, ਅ, ਵਿਧਾਨ ਸਭਾ ਕੋਆਰਡੀਨੇਟਰ ਅ, ਹੁਸ਼ਿਆਰਪੁਰ। ਅ, ਜਿਵੇਂ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਸਾਡੀ ਪੰਜਾਬ ਸਰਕਾਰ ਦੀ ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਕਿ ਅਸੀਂ ਜਿਹੜਾ ਨਸ਼ਿਆਂ ਦੇ ਖਿਲਾਫ ਹੋ ਰਿਹਾ ਅ, ਮੁਹਿੰਮ ਚਲਾ ਰਹੇ ਹਾਂ, ਯੁੱਧ ਚੱਲ ਰਿਹਾ ਸਾਡਾ। ਅਸੀਂ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਨਸ਼ਾ ਵੇਚਿਆ ਜਾ ਰਿਹਾ ਜਾਂ ਨਸ਼ਾ ਕਰ ਰਿਹਾ, ਅਸੀਂ ਪੂਰੀ ਕਾਰਵਾਈ ਕਰਦੇ ਹਾਂ। ਔਰ ਜਿਹੜੀ ਅੱਜ ਦੀ ਮੀਟਿੰਗ ਹੈ ਸਾਡੀ, ਅੱਜ ਦੀ ਟ੍ਰੇਨਿੰਗ ਸੈਸ਼ਨ ਜਿਹੜਾ ਅਸੀਂ ਰੱਖਿਆ ਗਿਆ ਹੈ, ਉਹ ਰੱਖਿਆ ਗਿਆ ਹੈ ਆ, ਅ, ਨਸ਼ਿਆਂ ਦੇ ਖਿਲਾਫ। ਅਸੀਂ ਜਿਹੜੀ ਵੀਡੀਸੀ ਕਮੇਟੀ ਔਰ ਵਾਰਡ ਕਮੇਟੀਆਂ ਬਣਾਈਆਂ ਹੈ, ਇਹਦੇ ਵਿੱਚ ਅੱਜ ਅਸੀਂ ਟ੍ਰੇਨਿੰਗ ਦੇ ਰਹੇ ਹਾਂ, ਜਿਸ ਦੇ ਵਿੱਚ ਅਸੀਂ ਪਿੰਡਾਂ ਦੇ ਔਰ ਸ਼ਹਿਰਾਂ ਦੇ ਨੂੰ ਆਪੋ ਆਪਣੇ ਵਾਰਡ, ਆਪਣੇ ਆਪਣੇ ਪਿੰਡ ਦੇ ਪਹਿਰੇਦਾਰ ਦੇ ਤੌਰ ਤੇ ਟ੍ਰੇਨ ਕਰ ਰਹੇ ਹਾਂ ਕਿ ਜਿੱਥੇ ਵੀ ਤੁਹਾਨੂੰ ਨਸ਼ਾ ਦਿਖ ਰਿਹਾ ਹੈ, ਕੋਈ ਸ਼ਰਾਰਤੀ ਅਨਸਰ ਕੋਈ ਇਸ ਤਰ੍ਹਾਂ ਦੀ ਗਤੀਵਿਧੀਆਂ ਕਰ ਰਿਹਾ ਹੈ, ਤੁਸੀਂ ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਪੰਜਾਬ ਸਰਕਾਰ ਨੂੰ ਦਿਓ, ਪੰਜਾਬ ਪੁਲਿਸ ਨੂੰ ਦਿਵੋ ਤੇ ਤੁਰੰਤ ਕਾਰਵਾਈ ਹੋਏਗੀ। ਇੱਕ ਸਾਡਾ ਸਰ ਐਪ ਵੀ ਡਾਊ- ਆ ਆ ਰਿਹਾ ਹੈ, ਜਿਹਦੇ ਵਿੱਚ ਡਾਇਰੈਕਟਲੀ ਹੈ ਕਿਸੇ ਦਾ ਨਾਮ ਨਹੀਂ ਸ਼ੋ ਹੋਏਗਾ ਤੇ ਉਸ ਐਪ ਦੇ ਥਰੂ ਤੁਹਾਡੀ ਜਿਹੜੀ ਕਾਰਵਾਈ ਹੈ, ਕੀ ਤੁਸੀਂ ਅਹ, ਕਾਰਵਾਈ ਕੀਤੀ ਹੈ, ਕਿ ਉਹਨਾਂ ਨੇ ਪੰ- ਅਹ, ਪੁਲਿਸ ਨੇ ਉਸ ਦੇ ਉੱਤੇ ਐਕਸ਼ਨ ਲਿੱਤਾ ਜਾਂ ਨਹੀਂ ਲਿੱਤਾ, ਅਹ, ਉਹਦਾ ਵੀ ਬਕਾਇਦਾ ਦੱਸਿਆ ਜਾਏਗਾ। ਤੇ ਸਰ, ਮੇਨ ਮਕਸਦ ਸਾਡਾ ਇਹ ਹੈ ਕਿ ਅਸੀਂ ਆਪਣੇ ਹੁਸ਼ਿਆਰਪੁਰ, ਆਪਣੇ ਜ਼ਿਲ੍ਹੇ, ਆਪਣੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਨਾ ਹੈ ਔਰ ਆਪਣਾ ਰੰਗਲਾ ਪੰਜਾਬ ਜਿਹੜਾ ਸਾਡੇ ਸੀਐਮ ਸਾਹਿਬ ਦਾ ਸੁਨੇਹਾ ਹੈ, ਉਹ ਦੇਣਾ ਹੈ।
ਸਰ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਸਰਕਾਰ ਦੀ ਚੱਲ ਰਹੀ ਹੈ, ਉਸ ਦੇ ਤਹਿਤ ਜਿਹੜੇ ਆ ਪਿੰਡਾਂ ਦੇ ਪਹਿਰੇਦਾਰ ਆਪਾਂ ਬੈਨਰ ਵੀ ਪਿੱਛੇ ਲੱਗਿਆ ਦੇਖ ਰਹੇ ਆ, ਇਸ ਦੇ ਤਹਿਤ ਜਿਹੜੀਆਂ ਕਮੇਟੀਆਂ ਬਣਾਈਆਂ ਗਈਆਂ, ਕੀ ਪ੍ਰੋਗਰਾਮ ਹੈ ਅੱਜ ਦਾ ਸਾਰਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸਤਵੰਤ ਸਿੰਘ ਸਿਆਣ, ਅਹ, ਜ਼ਿਲ੍ਹਾ ਕੋਆਰਡੀਨੇਟਰ ਯੁੱਧ ਨਸ਼ੇ ਵਿਰੁੱਧ, ਆਮ ਆਦਮੀ ਪਾਰਟੀ। ਪੰਜਾਬ ਸਰਕਾਰ ਦੁਆਰਾ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਮੁਹਿੰਮ ਚਲਾਈ ਗਈ ਸੀਗੀ, ਉਹਦੇ ਤਹਿਤ ਹਰੇਕ ਪੂਰੇ ਪੰਜਾਬ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਤੇ ਵਾਰਡ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ। ਸਰਕਾਰ ਦਾ ਮਨਸ਼ਾ ਇਹ ਸੀ ਵੀ ਜਿਹੜੀਆਂ ਅਸੀਂ ਜੜੋਂ ਜਿਹੜਾ ਨਸ਼ੇ ਨੂੰ ਉਹ ਖਤਮ ਕਰਨਾ, ਕਿਉਂਕਿ ਜਿਹੜਾ ਚਿੱਟੇ ਦਾ ਨਸ਼ਾ ਇੱਕ ਘੁਣ ਵਾਂਗ ਅਹ ਸਾਡੇ ਪੰਜਾਬ ਨੂੰ ਖਾ ਰਿਹਾ, ਸਾਡੀ ਨੌਜਵਾਨੀ ਨੂੰ ਖਾ ਰਿਹਾ। ਇਸ ਲਈ ਅਸੀਂ ਸਰਕਾਰ ਨੇ ਵਿਲੇਜ ਡਿਫੈਂਸ ਕਮੇਟੀਆਂ ਇਹ ਹੋਂਦ ਦੇ ਵਿੱਚ ਸਾਡੇ ਲਿਆਂਦੀਆਂ ਔਰ ਉਹਨਾਂ ਵਿਲੇਜ ਡਿਫੈਂਸ ਕਮੇਟੀਆਂ ਦੀ ਅੱਜ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਸੈਸ਼ਨ ਚੱਲ ਰਿਹਾ, ਕਿੱਦਾਂ ਅਸੀਂ ਉਹਨਾਂ ਅਹ, ਲੋਕਾਂ ਨੂੰ ਫੜਨਾ ਜਾਂ ਉਹ ਥੱਲੇ ਦੀ ਕੀ ਗਰਾਊਂਡ ਰਿਪੋਰਟ ਸਰਕਾਰ ਤੱਕ ਪਹੁੰਚਾਉਣੀ ਹੈ। ਉਹਨਾਂ ਦੇ ਵਿੱਚ ਇਹਨਾਂ ਵਿਲੇਜ ਡਿਫੈਂਸ ਕਮੇਟੀਆਂ ਦਾ ਬਹੁਤ ਵੱਡਾ ਅਹਿਮ ਯੋਗਦਾਨ ਰਹੇਗਾ।
ਸਿਆਣ ਸਾਹਿਬ, ਆਪਣੇ ਜ਼ਿਲ੍ਹੇ 'ਚ ਕਿੰਨੀਆਂ ਕਮੇਟੀਆਂ ਬਣਾਈਆਂ ਗਈਆਂ ਹੈ?
ਅਹ ਜੇ ਮੈਂ ਅਹ ਜ਼ਿਲ੍ਹੇ ਦੀ ਗੱਲ ਕਰਾਂ, ਸੱਤੇ ਹਲਕਿਆਂ ਦੇ ਵਿੱਚ ਹੁਸ਼ਿਆਰਪੁਰ ਦੇ ਜਿਹੜੇ ਵਿਲੇਜ, ਜਿੰਨੇ ਵੀ ਵਿਲੇਜ ਪੈਂਦੇ ਆ, ਜਿੰਨੇ ਵੀ ਸ਼ਹਿਰ ਹੈ, ਸ਼ਹਿਰਾਂ ਦੇ ਵਿੱਚ ਵਾਰਡ ਨੇ, ਪਿੰਡਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀ, ਸ਼ਹਿਰ ਦੇ ਵਿੱਚ W D C ward defence committee ਬਣਾਈ ਗਈ ਹੈ।
ਜਿਹੜੇ ਸਰ ਇਹਨਾਂ ਦੇ ਮੈਂਬਰ ਹੈ ਜੀ, ਕਾਰਡ ਵੀ ਇਸ਼ੂ ਹੋਊਗਾ ਕੋਈ?
ਇਹ ਇੱਕ ਸਰਕਾਰ ਦਾ ਹਿੱਸਾ ਹੋਣਗੇ। ਜਿੰਨੇ ਵਿਲੇਜ ਡਿਫੈਂਸ ਕਮੇਟੀ ਔਰ ਵਾਰਡ ਡਿਫੈਂਸ ਕਮੇਟੀ ਦੇ ਜਿੰਨੇ ਵੀ ਚੁਣੇ ਗਏ ਨੁਮਾਇੰਦੇ ਨੇ, ਉਹਨਾਂ ਨੂੰ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ, ਜ਼ਿਲ੍ਹਾ ਪੁਲਿਸ ਵੱਲੋਂ ਇੱਕ ਆਇਡੈਂਟੀ ਕਾਰਡ ਜਾਰੀ ਕੀਤਾ ਜਾਏਗਾ ਤਾਂ ਜੋ ਉਹਨਾਂ ਦੀ ਅ, ਪਹਿਚਾਣ ਜਿਹੜੀ ਉਹ ਬਰਕਰਾਰ ਰਹੇ।
Help number, helpline number ਜਿਹੜਾ ਸੇਮ ਹੀ ਰਹੇਗਾ ਤੇ
ਇੱਕ ਸਰਕਾਰ ਵੱਲੋਂ ਇੱਕ ਐਪਲੀਕੇਸ਼ਨ ਐਪ ਜਿਹੜੀ ਆ, ਉਹ ਸਾਰਿਆਂ ਨੂੰ ਡਾਊਨਲੋਡ ਕਰਾਈ ਜਾਏਗੀ। ਉਹਦੀ ਅੱਜ ਟ੍ਰੇਨਿੰਗ ਹੈ ਔਰ ਉਹਦੇ ਵਿੱਚ ਹੀ ਸਾਰਾ ਇਨਫੋਰਮੇਸ਼ਨ, ਜੋ ਵੀ ਅਹ, ਕੋਈ ਤਸਕਰ ਹੈ ਜਾਂ ਕੋਈ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ। ਜੇ ਸਰਕਾਰ ਦੇ ਦੋ ਵਿਜ਼ਨ ਨੇ, ਜੇ ਕੋਈ ਨਸ਼ਾ ਕਰਦਾ ਉਹਦੇ ਤੇ ਕਾਰਵਾਈ ਨਹੀਂ, ਉਹਨੂੰ ਰੀਹੈਬ ਕਰਨਾ ਔਰ ਜਿਹੜਾ ਨਸ਼ਾ ਵੇਚਦਾ ਉਹਨੂੰ ਅਸੀਂ ਉਹਨੂੰ ਫੜ ਕੇ ਜੇਲ੍ਹਾਂ 'ਚ ਸੁੱਟਣਾ। ਸੋ ਇਹ ਸਪਸ਼ਟ ਤੇ ਕਲੀਅਰ ਭਗਵੰਤ ਮਾਨ ਸਾਹਿਬ ਦਾ ਅਹ, ਸੁਨੇਹਾ ਹੈ, ਜਿਹੜਾ ਵੀ ਇਸ ਨਸ਼ੇ ਦੇ ਕਿਸੇ ਵੀ ਉਹਦੇ ਟਰੈਪ ਦੇ ਵਿੱਚ ਆ ਗਿਆ ਤਾਂ ਉਹਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਊਗਾ।